ਲਗਾਤਾਰ ਦੂਜੇ ਦਿਨ ਵੀ ਜੋ ਪਾਰਾ ਹੈ ਉਹ ਮਾਈਨਸ 'ਚ ਜੋ ਹੈ ਪਹੁੰਚ ਗਿਆ ਹੈ ਤੇ ਸਾਰੇ ਹੀ ਪੰਜਾਬ 'ਚ ਸੰਘਣੀ ਧੁੰਦ ਦੀ ਚਿੱਟੀ ਚਾਦਰ ਛਾਈ ਹੋਈ ਹੈ। ਸਾਰੇ ਹੀ ਪੰਜਾਬ 'ਚ ਜੋ ਹੈ ਰੈੱਡ ਅਲਰਟ ਵੀ ਜਾਰੀ ਕੀਤਾ ਗਿਆ ਹੈ। 7 ਜ਼ਿਲ੍ਹਿਆਂ ਦੀ ਜੋ ਧੁੰਦ ਹੈ, ਜਿੱਥੇ ਕਿ ਰੈੱਡ ਅਲਰਟ ਜਾਰੀ ਕੀਤਾ ਗਿਆ ਹੈ। ਪੂਰੇ ਹੀ ਪੰਜਾਬ 'ਚ ਸੰਘਣੀ ਧੁੰਦ ਪੈ ਰਹੀ ਹੈ। ਸਵੇਰ ਦੇ ਵੇਲੇ ਵਿਜ਼ਿਬਿਲਟੀ ਜੋ ਹੈ ਉਹ ਹੁੰਦੀ ਹੀ ਨਹੀਂ ਹੈ, ਬਿਲਕੁਲ ਘੱਟ ਹੁੰਦੀ ਹੈ। ਇਸ ਵਿਚਾਲੇ ਜੋ ਡਾਕਟਰਸ ਨੇ, ਸਿਹਤ ਵਿਭਾਗ ਹੈ, ਉਸ ਦਾ ਵੀ ਕਹਿਣਾ ਹੈ ਕਿ ਜੋ ਮਰੀਜ਼ ਨੇ, ਹਾਰਟ ਪੇਸ਼ੈਂਟਸ ਨੇ, ਜੋ ਸ਼ੂਗਰ ਦੇ ਪੇਸ਼ੈਂਟਸ ਨੇ, ਛੋਟੇ ਬੱਚੇ ਨੇ, ਉਹ ਘਰਾਂ ਤੋਂ ਬਾਹਰ ਨਾ ਨਿਕਲਣ। ਸੁੱਕੀ ਠੰਡ ਪੈ ਰਹੀ ਹੈ ਜੋ ਕਿ ਘਾਤਕ ਸਾਬਤ ਹੋ ਸਕਦੀ ਹੈ। ਇਸ ਦੇ ਵਿਚਾਲੇ ਆਮ ਜਨਜੀਵਨ ਤੇ ਵੀ ਲੋਕਾਂ ਦੀ ਇਸ ਠੰਡ ਨੇ ਜੋ ਹੈ ਪ੍ਰਭਾਵ ਪਾਇਆ ਹੈ ਤੇ ਇਸ ਦੇ ਵਿਚਾਲੇ 7 ਜ਼ਿਲ੍ਹੇ ਨੇ ਪੰਜਾਬ ਦੇ ਜਦੋਂ ਕਿ ਰੈੱਡ ਅਲਰਟ ਜਾਰੀ ਕੀਤਾ ਗਿਆ।
ਪੰਜਾਬ ਦੇ ਵਿੱਚ ਠੰਡ ਦਾ ਪ੍ਰਕੋਪ ਲਗਾਤਾਰ ਜਾਰੀ ਹੈ ਤੇ ਗੱਲ ਕਰੀਏ ਪਟਿਆਲਾ ਦੀ, ਪਟਿਆਲਾ ਜ਼ਿਲ੍ਹੇ ਦੀ ਜਾਂ ਸ਼ਹਿਰ ਦੀ, ਤਾਂ ਧੁੰਦ ਦੇ ਨਾਲ ਬਹੁਤ ਬੁਰਾ ਹਾਲ ਹੈ। ਮੈਂ ਇਸ ਵੇਲੇ ਪਟਿਆਲਾ ਦੇ ਪ੍ਰਸਿੱਧ ਫੁਹਾਰਾ ਚੌਂਕ ਦੇ ਵਿੱਚ ਮੌਜੂਦ ਹਾਂ, ਜਿੱਥੇ ਇੰਨੀ ਧੁੰਦ ਪੈ ਰਹੀ ਹੈ ਕਿ ਜ਼ੀਰੋ ਵਿਜ਼ੀਬਿਲਟੀ ਹੋ ਗਈ ਹੈ, ਯਾਨੀ ਕਿ ਕੁਝ ਦੂਰੀ ਤੇ ਹੀ ਤੁਹਾਨੂੰ ਦਿਖਣਾ ਬੰਦ ਹੋ ਜਾਊਗਾ ਵਾਹਨਾਂ ਦੇ ਅੱਗੇ। ਹਾਲਾਤ ਇਹ ਨੇ ਕਿ ਲੋਕ ਬਹੁਤ ਸਲੋ ਰਫ਼ਤਾਰ ਦੇ ਨਾਲ ਆਪਣੇ ਵਾਹਨਾਂ ਨੂੰ ਲੈ ਕੇ ਜਾ ਰਹੇ ਨੇ। ਜੇਕਰ ਅਸੀਂ ਲਾਈਟ ਦੀ ਗੱਲ ਕਰੀਏ, ਜਦੋਂ ਵਾਹਨ ਦੀ ਲਾਈਟ ਬੰਦ ਹੋ ਜਾਂਦੀ ਹੈ ਤਾਂ ਸੜਕ ਦੇ ਉੱਪਰ ਬਿਲਕੁਲ ਹਨੇਰਾ ਛਾ ਜਾਂਦਾ ਧੁੰਦ ਦੇ ਚੱਲਦਿਆਂ। ਦੂਜੇ ਪਾਸੇ ਤੁਸੀਂ ਦੇਖੋ ਕਿ ਜਿੰਨੇ ਲੋਕ ਨੇ ਹੌਲੀ ਹੌਲੀ ਆਪਣੇ ਵਾਹਨਾਂ ਨੂੰ ਲੈ ਕੇ ਘਰਾਂ ਨੂੰ, ਆਪਣੀ ਮੰਜ਼ਿਲ ਨੂੰ ਜਾ ਰਹੇ ਨੇ। ਕੁਝ ਪਟਿਆਲਾ ਨਿਵਾਸੀ ਮੌਜੂਦ ਨੇ, ਉਹਨਾਂ ਨਾਲ ਵੀ ਗੱਲ ਕਰ ਲੈਂਦੇ ਆ। ਸਰ, ਤੁਸੀਂ ਕਿੱਥੋਂ ਆਏ ਹੋ, ਕਿੱਥੇ ਜਾਣਾ ਸੀ ਤੇ ਹਾਲਾਤ ਕਿੰਨੇ ਕੁ ਮਾੜੇ ਨੇ?
ਅਸੀਂ ਮੋਦੀ ਕਾਲਜ ਤੋਂ ਤੁਰੇ ਸੀ ਜੀ, ਅਸੀਂ ਜਾਣਾ ਜੀ ਤ੍ਰਿਪੜੀ, ਪਰ ਇਸ ਟਾਈਮ ਮਾਹੌਲ ਇੰਨਾ ਕੁ ਹੈ ਵੀ ਜ਼ੀਰੋ ਵਿਜ਼ੀਬਿਲਟੀ ਹੈ, ਬਿਲਕੁਲ ਉਰੇ ਦਿਖ ਨਹੀਂ ਰਿਹਾ। ਆਪਾਂ ਜਿਵੇਂ ਖੜੇ ਹਾਂ ਜੀ, ਦੋ ਕਦਮਾਂ ਤੇ ਵੀ ਕੋਈ ਕਿਸੇ ਤਰ੍ਹਾਂ ਦੀ ਕੋਈ ਦਿਖ ਨਹੀਂ ਰਿਹਾ ਜੀ, ਬਹੁਤ ਜ਼ਿਆਦਾ ਧੁੰਦ ਹੈ ਜੀ।
ਤੁਸੀਂ ਦੇਖੋ, ਕਹਿੰਦੇ ਅੱਧਾ ਘੰਟਾ ਲੱਗਦਾ 1-2 ਕਿਲੋਮੀਟਰ ਚ ਆਉਣ ਨੂੰ। ਜਦੋਂ ਇਹ ਭਾਈ ਸਾਹਿਬ ਆਏ ਨੇ, ਮੇਰੇ ਨਾਲ ਹੋਰ ਵੀ ਸ਼ਹਿਰੀ ਮੌਜੂਦ ਨੇ। ਸਰ, ਕੀ ਨਾਮ ਹੈ ਤੁਹਾਡਾ?
ਭਾਈ ਹਨੀ ਹੈ ਮੇਰਾ ਨਾਮ ਤਾਂ।
ਹਨੀ ਜੀ, ਕਿੱਥੋਂ ਆ ਰਹੇ ਸੀ ਤੁਸੀਂ?
ਮੈਂ ਆਇਆ ਫੋਕਲ ਪੁਆਇੰਟ ਚੌਂਕ ਤੋਂ।
ਧੁੰਦ ਬਹੁਤ ਹੈ?
ਧੁੰਦ ਬਹੁਤ ਆ ਜੀ, ਮੈਨੂੰ ਇੱਥੇ ਆਉਣ ਲੱਗੇ 15-20 ਮਿੰਟ ਲੱਗੇ। ਮੈਂ ਜਾਣਾ, ਮੈਂ ਹਾਂ ਜੀ ਗੱਡੀ 'ਚ ਆ ਰਿਹਾ ਹਲੇ, ਮੈਂ ਸਮਾਣੇ ਜਾਣਾ, ਇਸ ਹਿਸਾਬ ਨਾਲ ਤਾਂ ਮੇਰੇ ਹਿਸਾਬ ਨਾਲ ਘੰਟਾ ਹੋਰ ਲੱਗ ਜੂਗਾ।
ਗੱਡੀ 'ਚ ਆ ਰਹੇ ਹੋ? ਹਾਂ, ਬਿਲਕੁਲ, ਸਮਾਣੇ ਦੇ ਵਸਨੀਕ ਨੇ, ਪਟਿਆਲੇ ਤੋਂ ਸਮਾਣੇ ਨੂੰ ਜਾਣਾ ਸੀ ਤੇ ਦੂਜੇ ਪਾਸੇ ਜਿਹੜੇ ਲੋਕਲ ਨੇ, ਸ਼ਹਿਰੀ ਨੇ, ਪ੍ਰਿੰਸ ਜੀ ਨੇ, ਉਹਨਾਂ ਨੇ ਵੀ ਇਹੀ ਗੱਲ ਕਹੀ ਹੈ ਕਿ ਪਟਿਆਲਾ ਦੇ ਵਿੱਚ ਅਸੀਂ ਰੋਜ਼ ਰਹਿੰਦੇ ਹਾਂ, ਧੁੰਦ ਹੁੰਦੀ ਹੈ, ਦਿਨੇ ਵੀ ਹੁੰਦੀ ਹੈ, ਪਰ ਇਸ ਤਰ੍ਹਾਂ ਦੀ ਜਿਹੜੀ ਧੁੰਦ ਹੈ ਕਦੇ ਨਹੀਂ ਪਈ। ਤੁਹਾਨੂੰ ਇੱਕ ਵਾਰੀ ਫੇਰ ਮੈਂ ਤਸਵੀਰਾਂ ਦਿਖਾਦਾ ਕਿ ਇਸ ਵੇਲੇ ਇੱਥੇ ਕੋਈ ਲਾਈਟ ਨਹੀਂ ਹੈਗੀ। ਸਾਈਕਲ ਸਵਾਰ ਜਿਹੜੇ ਆ ਰਹੇ ਨੇ ਉਹ ਵੀ ਸਾਡੇ ਕੈਮਰੇ ਦੀ ਲਾਈਟ ਦੇ ਵਿੱਚ ਹੀ ਨਜ਼ਰ ਆਉਂਦੇ ਨੇ। ਧੁੰਦ ਚਾਰੇ ਪਾਸੇ ਪਈ ਹੋਈ ਹੈ, ਯਾਨੀ ਕਿ ਤੁਸੀਂ ਦੇਖੋ, ਜਿਵੇਂ ਹੁਣ ਤੁਹਾਡੇ ਸਾਹਮਣੇ ਆਉਂਗਾ ਤਾਂ ਤੁਹਾਨੂੰ ਮੈਂ ਨਜ਼ਰ ਆਉਂਗਾ, ਨਹੀਂ ਜੇ ਅਸੀਂ ਇੱਧਰ ਬਿਨਾਂ ਲਾਈਟ ਤੋਂ ਦੇਖਦੇ ਆ ਤਾਂ ਚਾਰੇ ਪਾਸੇ ਜਿਹੜਾ ਧੁੰਦ ਹੈ ਉਹ ਨਜ਼ਰ ਆ ਰਹੀ ਹੈ। ਧੁੰਦ ਦਾ ਇੱਕ ਤਰ੍ਹਾਂ ਦਾ ਜਿਹੜਾ ਸਾਮਰਾਜ ਹੈ ਉਹ ਕਾਇਮ ਹੋ ਚੁੱਕਿਆ ਪਟਿਆਲਾ ਦੇ ਵਿੱਚ। ਸ਼ਹਿਰੀ ਨੇ ਜਿਹੜੇ ਆਪਦੇ ਆਪਦੇ ਘਰਾਂ ਨੂੰ, ਮੰਜ਼ਿਲ ਨੂੰ ਬੜੀ ਹੌਲੀ ਰਫ਼ਤਾਰ ਦੇ ਨਾਲ ਜਾ ਰਹੇ ਨੇ ਤੇ ਜਿਹੜੇ ਇਹ ਸਾਨੂੰ ਮਿਲੇ ਨੇ ਪ੍ਰਿੰਸ ਜੀ, ਇਹ ਵੀ ਆਪਣੇ ਘਰ ਨੂੰ ਜਾ ਰਹੇ ਨੇ ਤੇ ਕਹਿੰਦੇ ਹਾਲਾਤ ਇੰਨੇ ਮਾੜੇ ਸੀ। ਲੋਕਾਂ ਨੂੰ ਇਹੀ ਅਪੀਲ ਕਰਦੇ ਆ ਕਿ ਜਦੋਂ ਵੀ ਤੁਸੀਂ ਵਾਹਨ ਚਲਾਓ, ਜਦੋਂ ਜ਼ਰੂਰਤ ਹੋਵੇ ਉਹਦੀ ਘਰਾਂ ਤੋਂ ਬਾਹਰ ਨਿਕਲੋ ਤੇ ਜਾਓ ਤਾਂ ਲਾਈਟਾਂ ਚਲਾ ਕੇ ਜਾਓ ਤੇ ਸਲੋ ਰਫ਼ਤਾਰ ਦੇ ਨਾਲ ਆਪਣੇ ਵਾਹਨ ਨੂੰ ਚਲਾਓ ਤਾਂ ਜੋ ਕਿਸੇ ਵੱਡੀ ਦੁਰਘਟਨਾ ਤੋਂ ਬਚਿਆ ਜਾ ਸਕੇ। ਪਟਿਆਲਾ ਤੋਂ ਮਨੋਜ ਸ਼ਰਮਾ, news18 Punjab.